ਆਓ ਜੀ, ਜੀ ਆਇਆਂ ਨੂੰ। ਅਸੀਂ ਹੈਗੇ ਜੀ ਹਰੀਕੇ ਪੱਤਣ, ਜਿਹੜਾ ਦਰਿਆ ਬਣਿਆ, ਦਰਿਆ ਦਾ ਹੈੱਡ ਬਣਿਆ ਹੋਇਆ ਨਾ, ਜਿੱਥੋਂ ਗੇਟ ਖੋਲ੍ਹਦੇ ਆ, ਉਦੋਂ ਅਗਲਾ ਪੌਲਾ। ਤੇ ਮੇਰੇ ਖਿਆਲ 'ਚ ਸੱਤੇ ਕਿ ਜਿੰਨੇ ਦਰਿਆ ਟੋਟਲ ਹੈੱਡ ਹੁੰਦੇ, ਸਾਰੇ ਖੁੱਲ੍ਹੇ ਹੋਏ ਗੇਟ। ਤੇ ਦੋਨੇ ਪਾਸੇ ਪੰਜਾਬ ਹੀ ਆ ਜੀ। ਗੁਰੂ ਰਾਮਦਾਸ ਕਿਰਪਾ ਰੱਖਣ। ਸਾਡਾ ਨਾ ਤਾਂ ਉਧਰਲੇ ਪੰਜਾਬ ਨਾਲ ਪਹਿਲਾਂ ਵੈਰ ਸੀ ਤੇ ਨਾ ਅੱਜ ਵੈਰ ਆ, ਪਰ ਅੱਜ ਸਾਡੇ ਪੰਜਾਬ ਨਾਲ ਵੀ ਕੋਈ ਵੈਰ ਨਹੀਂਗਾ। ਜੇ ਅਸੀਂ ਨਹੀਂ ਗੇਟ ਖੋਲ੍ਹਦੇ, ਸਾਡਾ ਵੀ ਡੁੱਬਦਾ ਤੇ ਸਾਡਾ ਉਧਰਲਾ ਵੀ ਡੁੱਬ ਗਿਆ। ਹੁਣ ਇੱਕ ਨੂੰ ਬਚਾਉਂਦੇ ਬਚਾਉਂਦੇ ਅਸੀਂ ਦੂਜਾ ਵੀ ਡੋਬ ਲਿਆ ਮੇਰੇ ਖਿਆਲ 'ਚ। ਆ ਜਿੰਨਾ ਪਾਣੀ ਜਾ ਰਿਹਾ, ਸਾਰੇ ਤਬਾਹੀ, ਤਬਾਹੀ, ਤਬਾਹੀ। ਪਹਿਲਾਂ ਸਾਡੇ ਪੰਜਾਬ ਦੇ, ਚੜ੍ਹਦੇ ਪੰਜਾਬ ਦੇ ਪਿੰਡ ਡੋਬੇ ਨੇ ਤੇ ਮੇਰੇ ਖਿਆਲ 'ਚ ਹੁਣ ਲਹਿੰਦੇ ਪੰਜਾਬ ਦੇ ਪਿੰਡ ਬਹੁਤ ਡੋਬੂਗਾ। ਇੱਥੇ ਖੜ੍ਹ ਕੇ ਹੌਂਕਾ ਆਉਂਦਾ ਇੱਕ ਵਾਰੀ, ਬਹੁਤ ਵੱਡਾ ਹੌਂਕਾ ਆਉਂਦਾ। ਮੇਰੇ ਖਿਆਲ 'ਚ ਵੀਹ ਕਿੱਲੇ ਚੌੜਾ ਇਹ, ਵੀਹ ਕਿੱਲਿਆਂ ਦਾ ਚੌੜਾ ਇਹ ਪੌਲਾ ਤੇ ਵੀਹ ਕਿੱਲੇ ਭਰਿਆ ਪਾਣੀ ਜਾਂਦਾ ਜੀ। ਮੇਰਾ ਅੰਦਾਜ਼ਾ ਵੀ ਉੱਚਾ ਵੀ ਚਾਲੀ ਫੁੱਟ ਹੋਊ ਪਾਣੀ ਘੱਟ ਤੋਂ ਘੱਟ, ਬਹੁਤ ਜ਼ਿਆਦਾ ਪਾਣੀ ਤੁਰਿਆ ਜਾਂਦਾ। ਗੁਰੂ ਰਾਮਦਾਸ ਕਿਰਪਾ ਹੀ ਰੱਖਣ ਆਪਣੇ ਦੋਨੇ ਪੰਜਾਬਾਂ ਤੇ। ਪੰਜਾਬਾਂ ਨੇ ਹਮੇਸ਼ਾ ਸੰਤਾਪ ਹੀ ਹੰਢਾਇਆ, ਜਿਹੋ ਜਿਹੇ ਹਾਲਾਤ ਬਣੇ ਪਏ ਆ। ਦਿਲ ਘਟਦਾ ਵੀ ਇਹਦੇ ਵਿੱਚ ਬਹੁਤ ਕੁਝ ਰੁੜ੍ਹਿਆ ਜਾਂਦਾ। ਕਈਆਂ ਦੇ ਪੈਲੀਆਂ ਰੁੜ੍ਹੀਆਂ, ਜਿਨ੍ਹਾਂ ਦੀਆਂ ਕਹਿਣ ਦਾ ਮਤਲਬ ਅੱਠ ਅੱਠ ਨੌ ਨੌ ਦਸ ਦਸ ਫੁੱਟ ਮਿੱਟੀ ਰੋੜ੍ਹ ਕੇ ਲੈ ਗਿਆ ਦਰਿਆ। ਕਈਆਂ ਦੇ ਘਰ ਰੋੜ੍ਹ ਕੇ ਲਿਆਇਆ ਹਿਮਾਚਲ ਚੋਂ, ਕਈ ਸੜਕਾਂ ਰੋੜ੍ਹ ਲਿਆਇਆ ਹਿਮਾਚਲ ਦੀਆਂ, ਕਈ ਢਾਬੇ ਰੋੜ੍ਹ ਲਿਆਇਆ ਹਿਮਾਚਲ ਦੇ, ਕਈ ਗੇਟ ਰੋੜ੍ਹ ਲਿਆਇਆ ਘਰਾਂ ਦੇ, ਬਹੁਤ ਕੁਛ ਰੋੜ੍ਹ ਲਿਆ। ਹਾਤਿਆਂ ਦੇ ਹਾਤੇ ਪਸ਼ੂਆਂ ਦੇ ਰੋੜ੍ਹ ਲਿਆਇਆ ਦਰਿਆ ਜੀ, ਹਾਤਿਆਂ ਦੇ ਹਾਤੇ। ਉਹ ਸਾਰਾ ਦਰਿਆ ਹੀ ਦਰਿਆ, ਦਰਿਆ। ਗੁਰੂ ਰਾਮਦਾਸ ਕਿਰਪਾ ਰੱਖਣ, ਇਹ ਜਿੱਥੇ ਵੀ ਜਾ ਕੇ ਟਿਕੇ, ਠੱਲ੍ਹ ਪਵੇ, ਉੱਥੇ ਨੁਕਸਾਨ ਨਾ ਹੋਵੇ। ਬਹੁਤ ਦਿਲ ਘਟਦਾ ਇੱਥੇ, ਪਰ ਪੁੱਛੇ ਉਹੀ ਜਾਣਦਾ ਜਿਨ੍ਹਾਂ ਦੇ ਘਰ ਦਰਿਆ ਤੇ ਆ। ਸੇਕ ਮਾਰਦਾ ਜੀ, ਬਹੁਤ ਜ਼ਿਆਦਾ ਨਜਾਇਜ਼ ਸੇਕ ਤੇ ਸਮੈਲ ਆਉਂਦੀ ਹੈ ਇਹਦੇ ਵਿੱਚੋਂ ਜੀ। ਤੁਸੀਂ ਇਹ ਸਮਝੋ ਵੀ ਮੁਰਦਿਆਂ ਦੀ ਸਮੈਲ ਆਉਣ ਲੱਗ ਜਾਣੀ ਹੈ ਜੀ ਹੋਰ ਇੱਕ ਅੱਧੇ ਦਿਨ ਤੱਕ, ਜਿਹੋ ਜਿਹੇ ਹਾਲਾਤ ਬਣੇ ਆ। ਸਾਰਾ ਹੀ ਦਰਿਆ ਖੁੱਲ੍ਹਿਆ ਹੋਇਆ ਤੇ ਵੀਡੀਓ ਪਾਉਂਦੇ ਆ ਹੋਰ। ਬਹੁਤ ਨਜਾਇਜ਼ ਹੈ। ਇਹ ਤਰਨ ਤਾਰਨ ਵਾਲਾ ਜੀ, ਇਹ ਹਰੀਕੇ ਵਾਲਾ ਪੱਤਣ। ਚਲੋ ਜੀ, ਉਹ ਸਾਹਮਣੇ ਜਿੰਨਾ ਵੀ ਇਹ ਕਾਹੀ ਕੂਹੀ ਜੋ ਕੁਛ ਵੀ ਆ, ਦਰਿਆ ਨਾ ਸਿਰਿਓਂ ਸਿਰੇ ਭਰਿਆ ਹੋਇਆ ਵੀ ਇੱਕ ਖੂੰਜਾ ਖਾਲੀ ਦੂਜਾ ਖਾਲੀ ਨਹੀਂ ਗਾ ਭਰਿਆ, ਸਾਰਾ ਟੋਟਲ ਦਾ ਟੋਟਲੀ ਭਰਿਆ ਹੋਇਆ ਦਰਿਆ।